ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਮਾਝੇ ਦੇ ਜਰਨੈਲ, ਜਿਨ੍ਹਾਂ ਨੇ ਆਪਣਾ ਪੰਜਾਬ ਦੀ ਸਿਆਸਤ ਦੇ ਵਿੱਚ ਆਪਣਾ ਲੋਹਾ ਮਨਾਇਆ ਔਰ ਰਾਜਸਥਾਨ ਤੇ ਜਾ ਕੇ ਵੀ ਪ੍ਰਭਾਰੀ ਬਣ ਕੇ ਰਾਜਸਥਾਨ ਨੂੰ ਇੱਕ ਬਹੁਤ ਵੱਡਾ ਕਾਂਗਰਸ ਨੂੰ ਉੱਚਾ ਮੁਕਾਮ ਦਿੱਤਾ।
ਇੰਦਰਾ ਕਲੋਨੀ ਦੇ ਅਧੀਨ ਆਉਂਦੇ ਵਾਰਡ ਨੰਬਰ 48 ਦੇ ਪਾਰਸ਼ਦ ਨਿਤਿਨ ਮਹਾਜਨ ਲਾਡੀ ਦੀ ਅਗਵਾਈ ਹੇਠ ਇੱਕ ਰੈਲੀ ਦਾ ਆਯੋਜਨ ਕਾਂਗਰਸ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਨੂੰ ਯਕੀਨੀ ਬਣਾਉਣ ਖਾਤਰ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਰਾਜਸਥਾਨ ਤੋਂ ਕਾਂਗਰਸੀ ਲੀਡਰ, ਸ਼ਹਿਰ ਦੇ ਸਾਰੇ ਪਾਰਸ਼ਦਾਂ ਅਤੇ ਵਰਕਰਾਂ ਨੇ ਭਾਗ ਲਿੱਤਾ ਤੇ ਆਪਣੇ ਆਪਣੇ ਸੰਬੋਧਨ ਵਿੱਚ ਸਭ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਪੱਖ ਵਿੱਚ ਵੋਟ ਅਪੀਲ ਕੀਤੀ। ਇਸ ਮੌਕੇ ਤੇ ਆਪਣੀ ਗੱਲ ਰੱਖਦਿਆਂ ਹੋਇਆਂ ਨਿਤਿਨ ਮਹਾਜਨ ਲਾਡੀ ਨੇ ਕਿਹਾ ਕਿ ਲੋਕਾਂ ਦੇ ਜਿਹੜੇ ਕੰਮ ਅਧੂਰੇ ਰਹਿ ਗਏ ਸਨ, ਕਾਂਗਰਸ ਆਪਣੀ ਜਿੱਤ ਤੋਂ ਬਾਅਦ ਪਹਿਲ ਦੇ ਆਧਾਰ ਤੇ ਉਹਨਾਂ ਕੰਮਾਂ ਨੂੰ ਪੂਰਾ ਵੀ ਕਰੇਗੀ ਤੇ ਨਾਲ ਹੀ ਇਹੋ ਜਿਹੇ ਪ੍ਰੋਜੈਕਟ ਵੀ ਲਿਆਂਦੇ ਜਾਣਗੇ ਜਿਨ੍ਹਾਂ ਨਾਲ ਲੋਕਾਂ ਦਾ ਫਾਇਦਾ ਹੋਏਗਾ ਤੇ ਲੋਕ ਸਾਨੂੰ ਬੜੇ ਮਾਣ ਤੇ ਸਨਮਾਨ ਨਾਲ ਅਗਲੀ ਵਾਰ ਫੇਰ ਤੋਂ ਇਸੇ ਤਰ੍ਹਾਂ ਹੀ ਜਿੱਤ ਸਾਡੀ ਝੋਲੀ ਪਾਉਣਗੇ, ਜਿਸ ਤਰ੍ਹਾਂ ਉਹ ਇਸ ਵਾਰ ਲੋਕ ਆਪਣਾ ਆਪਣਾ ਵੋਟ ਦੇ ਕੇ ਸਾਨੂੰ ਜੇਤੂ ਬਣਾਉਣਗੇ।
ਸ਼ਹਿਰ ਆ ਸਾਡਾ, ਏਅਰਪੋਰਟ ਕਿਉਂ ਨਹੀਂ ਚੱਲਦਾ? ਸਾਡਾ ਫਲਾਈਓਵਰ ਕਿਉਂ ਨਹੀਂ ਬਣਿਆ? ਸਾਡਾ ਪਠਾਨਕੋਟ ਦੇ ਵਿੱਚ ਜਿਹੜੀ ਅੱਧਾ ਪਠਾਨਕੋਟ ਲਾਈਨ ਤੇ ਇਸ ਪਾਸੇ ਆ, ਇੱਕ ਇਸ ਪਾਸੇ ਆ, ਇਹ ਜਿਹੜਾ ਲਾਈਨ ਆ, ਇਹਦੇ ਉੱਤੋਂ ਦੀ ਐਲੀਵੇਟਡ ਰੋਡ ਕਿਉਂ ਨਹੀਂ ਅੱਜ ਤੱਕ ਕਿਸੇ ਨੇ ਐਲਾਨ ਹੋਇਆ? ਇੱਕ ਸਾਡਾ ਸ਼ਹਿਰ ਵੰਡ ਦਿੱਤਾ, ਇਹ ਸ਼ਹਿਰ ਨੂੰ ਇੱਕ ਪਾਸੇ ਕੀਤਾ ਜਾਏਗਾ। ਕਟੜੇ ਨੂੰ ਜਿਹੜੀ ਗੱਡੀ ਜਾਂਦੀ ਹੈ, ਇੱਥੇ ਕਿਉਂ ਨਹੀਂ ਰੁਕਦੀ? ਉਹ ਵੀ ਰੋਕੀ ਜਾਏਗੀ ਕਿ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਗੱਡੀ ਇੱਥੇ ਰੁਕਵਾਈ ਜਾਏਗੀ।
ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ! ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ!
ਅੱਜ ਇੰਦਰਾ ਕਲੋਨੀ ਦੇ ਵਿੱਚ ਕਾਂਗਰਸ ਦੀ ਉੱਘੀ ਟੀਮ, ਜਿਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਬਲਦੇਵ ਬਾਜਵਾ ਜੀ, ਨਰਾਇਣਦੀਪ ਜੀ, ਲੰਬੜਦਾਰ ਸਾਹਿਬ, ਮਿਹਰਬਾਨ ਜੀ, ਤਿਲਕ ਜੀ, ਸੈਨ ਸਾਹਿਬ, ਨਾਟੀ ਭਾਜੀ, ਸਾਰੇ ਲੋਕ, ਵਿਮਲ ਰਾਏ ਜੀ, ਅਨਿਲ ਦਾਰਾ ਜੀ, ਜੰਗ ਬਹਾਦਰ ਬੇਦੀ ਜੀ, ਰਕੇਸ਼ ਪੰਮੀ ਜੀ, ਰੋਹਿਤ ਕੋਹਲੀ ਜੀ ਇੱਥੇ ਪਹੁੰਚੇ ਨੇ, ਰਮਨ ਭੱਲਾ ਜੀ ਪਹੁੰਚੇ ਨੇ। ਇਹ ਸਾਰੇ ਲੋਕ ਕਾਂਗਰਸ ਨੂੰ ਮਜ਼ਬੂਤ ਕਰਨ ਲਈ 1 ਜੂਨ ਨੂੰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਜਿਹੜਾ ਇਲੈਕਸ਼ਨ ਹੈ, ਬਹੁਤ ਵੱਧ ਵੋਟਾਂ ਨਾਲ ਗੁਰਦਾਸਪੁਰ ਸੀਟ ਕਾਂਗਰਸ ਪਾਰਟੀ ਜਿੱਤਣ ਜਾ ਰਹੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵੀ ਰੈਲੀ ਇੱਥੇ ਹੋ ਚੁੱਕੀ ਹੈ ਅੱਜ। ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਇੱਥੇ ਆਏ ਨੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, ਇਸ ਤਰ੍ਹਾਂ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਦਾ ਸਵਾਲ ਤੁਸੀਂ ਕਰਤਾ, ਮੈਂ ਉਹਦਾ ਜਵਾਬ ਦੇਣ ਲਈ ਮੈਂ ਤਾਂ ਬਹੁਤ ਛੋਟਾ, ਲੇਕਿਨ ਪ੍ਰਧਾਨ ਮੰਤਰੀ ਸਾਹਿਬ ਦਾ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਸਿਵਾਏ ਝੂਠ ਦੇ ਕੁਝ ਨਹੀਂ ਬੋਲਦਾ। 10 ਸਾਲਾਂ 'ਚ ਲੋਕੀ ਪੱਕ ਗਏ ਆ, ਹਰ ਗੱਲ ਤੇ ਝੂਠ, ਹਰ ਗੱਲ ਤੇ ਝੂਠ, ਔਰ ਸਿਵਾਏ ਫਿਰਕਾ ਪ੍ਰਸਤੀ ਦੀ ਗੱਲਾਂ ਦੇ, ਸਿਵਾਏ ਜਾਤੀ ਪਾਤੀ ਦੇ ਭੇਦਭਾਵ ਦੇ ਇਲਾਵਾ ਕੁਝ ਵੀ ਲੋਕਾਂ ਨੂੰ ਨਹੀਂ ਮਿਲਿਆ। ਜਿੰਨਾ ਝੂਠ ਦਾ ਪਰਦਾ ਸੀ, ਉਹ ਡਿੱਗ ਚੁੱਕਿਆ ਤੇ ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਬਣਨ ਜਾ ਰਹੀ।
ਆਪ ਦੀ ਸਰਕਾਰ ਨੂੰ ਕਿਸ ਤਰੀਕੇ ਨਾਲ ਦੇਖਦੇ 2.5 ਸਾਲ ਦੇ ਕਾਰਜਕਾਲ ਨੂੰ?
ਆਪ ਦੀ ਸਰਕਾਰ ਦਾ ਵੀ ਜੋ ਕੀਤਾ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ, ਕੋਈ ਗੱਲ ਉਹਦੇ ਤੋਂ ਲੁਕੀ ਨਹੀਂ ਹੈ। ਇੱਕ ਉਹਨਾਂ ਨੇ ਜਿਹੜੀ 600 ਯੂਨਿਟ ਵਾਲੀ ਗੱਲ ਕੀਤੀ ਹੈ, ਉਹਦੇ ਨਾਲ ਲੋਕਾਂ ਨੂੰ ਰਾਹਤ ਹੈ। ਉਸ ਗੱਲ ਦੀ ਉਹ ਪ੍ਰੇਰਨਾ, ਉਹ ਅੱਛਾ ਲੋਕਾਂ ਨੂੰ ਕਹਿੰਦੇ ਨੇ। ਮੈਂ ਵੀ ਸਹਿਮਤ ਉਸ ਗੱਲ ਨਾਲ, ਲੋਕਾਂ ਨੂੰ ਬਿਜਲੀ ਮਿਲਣੀ ਚਾਹੀਦੀ ਹੈ, ਲੇਕਿਨ ਲਗਾਤਾਰ ਮਿਲਣੀ ਚਾਹੀਦੀ ਹੈ, ਇਸ ਗੱਲ ਦਾ ਧਿਆਨ ਰੱਖਣ।
ਬਿਜਲੀ ਤੋਂ ਇਲਾਵਾ ਵੀ ਹੋਰ ਬੜੇ ਵਾਅਦੇ ਕੀਤੇ ਜਿਹੜੇ ਪੂਰੇ ਨਹੀਂ ਹੋਏ।
ਵਾਅਦਾ ਤੇ ਸਰ ਉਹਨਾਂ ਨੇ ਮਾਈਨਿੰਗ ਦਾ ਕੀਤਾ, ਇੰਡਸਟਰੀ ਬਚਾਉਣ ਦਾ ਕੀਤਾ, ਸਾਡੇ ਇਲਾਕੇ ਦੇ ਕ੍ਰੈਸ਼ਰ ਚਲਾਉਣ ਦਾ ਕੀਤਾ, ਕਈ ਤਰ੍ਹਾਂ ਦੇ ਵਾਅਦੇ ਜਿਨ੍ਹਾਂ ਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ, ਲੇਕਿਨ ਇੱਕ ਵਾਅਦਾ ਜ਼ਰੂਰ ਪੂਰਾ ਕੀਤਾ। ਸਾਡੇ ਇਲਾਕੇ 'ਚ ਵੱਡੇ ਤਾਦਾਦ ਦੇ ਵਿੱਚ ਰਾਸ਼ਨ ਕਾਰਡ ਜ਼ਰੂਰ ਕੱਟੇ ਗਏ ਨੇ, ਜਿਹੜੇ ਅਸੀਂ ਆਪਣੀ ਪਿਛਲੀ ਸਰਕਾਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਔਰ ਜੈਨੂਅਨ ਲੋਕਾਂ ਦੇ ਬਣਾਏ ਸੀ, ਔਰ ਉਹ ਉਹਨਾਂ ਨੇ ਬਿਲਕੁਲ ਬੁਰੀ ਤਰ੍ਹਾਂ ਘਰ ਬਹਿ ਕੇ, ਆਪਣੇ ਏਸੀ ਦਫ਼ਤਰਾਂ ਦੇ ਵਿੱਚ ਬਹਿ ਕੇ ਉਹ ਕਾਰਡ ਕੱਟਤੇ ਆ, ਜਿਹਦੇ ਲਈ ਉਹਨਾਂ ਦੀ ਮੈਂ ਨਿੰਦਾ ਕਰਦਾ। ਔਰ 1000 ਰੁਪਏ ਦਾ ਉਹਨਾਂ ਨੇ ਮਹਿਲਾਵਾਂ ਨੂੰ ਦੇਣ ਦਾ ਆਸ਼ਵਾਸਨ ਦਿੱਤਾ ਸੀ, ਉਹ ਵੀ ਉਹਨਾਂ ਨੇ ਪੂਰਾ ਨਹੀਂ ਕੀਤਾ। ਇਸ ਗੱਲ ਤੇ ਵੀ ਉਹ ਕੋਈ ਵੀ ਵਾਅਦਾ ਆਪਣਾ ਪੂਰਾ ਨਹੀਂ ਕਰ ਸਕੀ ਆਪ ਸਰਕਾਰ।
ਇਸ ਪ੍ਰੋਗਰਾਮ ਤੇ ਲੋਕਾਂ ਨੂੰ ਕੀ ਆਹਵਾਨ ਕਰਨਾ ਚਾਹੋਗੇ?
ਮੈਂ ਅੱਜ ਦੇ ਇਸ ਪ੍ਰੋਗਰਾਮ ਤੇ ਮੇਰੇ ਬਹੁਤ ਸੀਨੀਅਰ ਮੇਰੇ ਅੰਕਲ ਪੀਆਰ ਪਾਸੀ ਜੀ ਵੀ ਆਏ ਨੇ, ਉਹ ਹੁਣੇ ਹੁਣੇ ਸ਼੍ਰੀਨਗਰ ਤੋਂ ਪਹੁੰਚੇ ਆ। ਮੇਰਾ ਆਹਵਾਨ ਇਹ ਹੀ ਹੈ ਵੀ 1 ਜੂਨ ਨੂੰ ਹੁੰਮ ਹੁਮਾ ਕੇ ਸਾਰੇ ਜਣੇ ਕਾਂਗਰਸ ਦਾ ਬਟਨ ਦਬਾਣ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਇੱਥੋਂ ਕਾਮਯਾਬ ਕਰਨ, ਤਾਂ ਕਿ ਸੈਂਟਰ 'ਚ ਕਾਂਗਰਸ ਸਰਕਾਰ ਬਣੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.